ਪੰਜਾਬ ਸਰਕਾਰ ਵੱਲੋਂ ਸੂਬੇ ਦੇ ਲੋਕਾਂ ਦੇ ਬਣਾਏ ਗਏ ਸਮਾਰਟ ਰਾਸ਼ਨ ਕਾਰਡ ਰਾਹੀਂ ਪੰਜ ਲੱਖ ਦਾ ਸਿਹਤ ਬੀਮਾ ਯੋਜਨਾ ਵੀ ਕੀਤਾ ਜਾ ਰਿਹਾ ਹੈ, ਜਿਸ ਨਾਲ ਲਾਭਪਾਤਰੀ ਪੰਜ ਲੱਖ ਰੁਪਏ ਤੱਕ ਕਿਸੇ ਵੀ ਹਸਪਤਾਲ 'ਚ ਆਪਣਾ ਇਲਾਜ ਕਰਵਾ ਸਕਦੇ ਨੇ। ਇਹ ਪ੍ਰਗਟਾਵਾ ਹਲਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਦੇ ਵਾਰਡ ਨੰਬਰ ਦਸ ਵਿਖੇ ਸਾਬਕਾ ਕੌਂਸਲਰ ਗੁਰਪ੍ਰੀਤ ਸਿੰਘ ਲਾਲੀ ਦੀ ਅਗਵਾਈ ਵਿੱਚ ਕਰਵਾਏ ਗਏ ਪ੍ਰਭਾਵਸ਼ਾਲੀ ਸਮਾਗਮ ਦੇ ਦੌਰਾਨ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਮਾਰਟ ਕਾਰਡ ਰਾਹੀਂ ਲਾਭਪਾਤਰੀ ਕਿਸੇ ਵੀ ਡਿਪੂ ਤੇ ਕਿਸੇ ਵੀ ਸ਼ਹਿਰ ਤੋਂ ਰਾਸ਼ਨ ਲੈ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਨਾਲ ਜਿੱਥੇ ਕਿ ਡਿਪੂ ਹੋਲਡਰਾਂ ਦੀ ਲੁੱਟ ਖਤਮ ਹੋਵੇਗੀ, ਉੱਥੇ ਹੀ ਲਾਭਪਾਤਰੀਆਂ ਨੂੰ ਰਾਸ਼ਨ ਲੈਣ ਵਿੱਚ ਕਿਸੇ ਵੀ ਕਿਸਮ ਦੀ ਕੋਈ ਸਮੱਸਿਆ ਨਹੀਂ ਆਵੇਗੀ।
ਸਰਕਾਰ ਵੱਲੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ ਇਹ Food and Civil Supply Department ਵੱਲੋਂ ਇਹ ਜਿਹੜੇ ਨੇ ਸਮਾਰਟ ਕਾਰਡ ਦਿੱਤੇ ਜਾ ਰਹੇ ਨੇ, ਜਿਹਦੇ ਨਾਲ ਕਿ ਜਿਹੜੇ ਸਾਡੇ ਲਾਭਪਾਤਰੀ ਸੀਗੇ, ਜਿਨ੍ਹਾਂ ਦੇ ਖਾਸ ਤੌਰ ਤੇ ਜਿਨ੍ਹਾਂ ਲਾਭਪਾਤਰੀਆਂ ਨੂੰ ਇਹ ਪ੍ਰੋਬਲਮ ਆਉਂਦੀ ਸੀਗੀ ਕਿ ਅਨਪੜ੍ਹਤਾ ਹੋਣ ਕਰਕੇ ਜਾਂ ਪੂਰੀ ਜਾਣਕਾਰੀ ਨਾ ਹੋਣ ਕਰਕੇ ਉਹਨਾਂ ਦਾ ਸ਼ੋਸ਼ਣ ਹੁੰਦਾ ਸੀ। ਕਈ ਵਾਰੀ ਉਹਨਾਂ ਦੀ ਜਗ੍ਹਾ ਦੇ ਉੱਤੇ ਕੋਈ ਹੋਰ ਲੈ ਜਾਂਦਾ ਸੀ, ਕਈ ਵਾਰੀ ਉਹਨਾਂ ਨੂੰ ਘੱਟ ਦਿੱਤਾ ਜਾਂਦਾ ਸੀ, ਕਈ ਵਾਰੀ ਉਹਨਾਂ ਨੂੰ ਮਤਲਬ ਇਹ ਕਹਿ ਦਿੱਤਾ ਜਾਂਦਾ ਸੀਗਾ ਵੀ ਤੁਹਾਡਾ ਤਾਂ ਪੰਜ ਮੈਂਬਰਾਂ ਚੋਂ ਦੋ ਦਾ ਹੀ ਆਇਆ ਹੈਗਾ ਆ। ਸੋ ਉਹ ਇੱਕ ਮੁਨਹੱਸਰ ਸੀਗੇ ਵੀ ਜੋ ਉਹਨਾਂ ਨੂੰ ਕਹਿ ਦਿੱਤਾ, ਜੋ ਦੋ ਦਿੱਤਾ ਜੇ ਦੇ ਦਿੱਤਾ, ਉਹਦੇ ਤੇ ਹੀ ਮਤਲਬ ਉਹੀ ਉਹਨਾਂ ਨੂੰ ਮੰਨਣਾ ਪੈਂਦਾ ਸੀਗਾ। ਦੂਸਰਾ, ਕਈ ਵਾਰੀ ਕੋਈ ਆਪਣਾ ਸ਼ਿਫਟ ਹੋ ਕੇ ਇੱਕ ਵਾਰਡ ਚੋਂ ਦੂਜੇ ਵਾਰਡ 'ਚ ਚਲੇ ਜਾਂਦਾ ਸੀ, ਜਾਂ ਇੱਕ ਮਹੱਲੇ 'ਚੋਂ ਦੂਜੇ ਮਹੱਲੇ 'ਚ ਚਲੇ ਜਾਂਦਾ ਸੀ, ਜਾਂ ਦੂਜੇ ਸ਼ਹਿਰ 'ਚ ਚਲੇ ਜਾਂਦਾ ਸੀ, ਜਾਂ ਦੂਜੀ ਸਟੇਟ 'ਚ ਚਲੇ ਜਾਂਦਾ ਸੀ, ਤਾਂ ਉਹਨੂੰ ਦੁਬਾਰਾ ਤੋਂ ਫੇਰ ਆਪਣੇ ਕਾਰਡ ਦੀ ਪ੍ਰਕਿਰਿਆ ਉਨੀਓ ਕਰਨੀ ਪੈਂਦੀ ਸੀ ਬਣਾਉਣ ਵਾਸਤੇ, ਜਿਹੜਾ ਕਿ ਇੱਕ ਬੜਾ ਲੰਬਾ ਚੌੜਾ ਪ੍ਰੋਸੈਸ ਬਣਦਾ ਸੀ। ਔਰ ਇਹ ਵੀ ਖਾਸ ਤੌਰ ਦੇ ਉੱਤੇ ਇੱਕ ਜਿਹੜਾ ਹੈਗਾ ਆ ਫੂਡ ਡਿਪਾਰਟਮੈਂਟ ਦੇ ਅੰਦਰ ਇੱਕ ਉਹ ਸਾਈਟ ਹੈ ਜਿਹੜੀ ਕਿ ਕਦੀ-ਕਦੀ ਖੁੱਲ੍ਹਦੀ ਹੈ। ਸੋ ਇਸ ਕਰਕੇ ਉਹ ਵਿਅਕਤੀ ਜਿਹੜਾ ਸੀਗਾ ਉਹ ਦਰ-ਦਰ ਦੀਆਂ ਫੇਰ ਠੋਕਰਾਂ ਖਾਂਦਾ ਸੀਗਾ। ਅੱਜ ਇਹ ਕਾਰਡ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਕੋਈ ਵੀ ਵਿਅਕਤੀ, ਪੰਜਾਬ ਦੇ ਵੀ ਕਿਸੇ ਸ਼ਹਿਰ 'ਚ, ਹਿੰਦੁਸਤਾਨ ਦੇ ਕਿਸੇ ਵੀ ਸ਼ਹਿਰ ਜਾਂ ਪਿੰਡ 'ਚ ਜਾ ਕੇ ਇਸੇ ਕਾਰਡ ਦੇ ਨਾਲ ਆਪਣਾ ਜਿਹੜਾ ਹੈਗਾ ਆ ਉਹ ਰਾਸ਼ਨ ਲੈ ਸਕਦਾ। ਕੋਈ ਚਾਹੇ ਤਾਮਿਲਨਾਡੂ ਚਲੇ ਜੇ, ਚਾਹੇ ਬਿਹਾਰ ਚਲੇ ਜੇ, ਚਾਹੇ ਯੂਪੀ ਚਲੇ ਜੇ, ਚਾਹੇ ਦਿੱਲੀ ਚਲੇ ਜੇ, ਉਹਨੂੰ ਉੱਥੇ ਹੀ ਇਹ ਜਿਹੜਾ ਹੈਗਾ ਆ ਇਹਦੇ ਇਹਦੇ ਤੋਂ ਰਾਸ਼ਨ ਮਿਲੂਗਾ ਜਿਹੜਾ ਉਹਦਾ ਰਾਸ਼ਨ ਬਣਦਾ ਹੈਗਾ ਆ। ਸੋ ਆਟਾ ਆਟਾ ਦਾਲ ਸਕੀਮ ਦੇ ਤਹਿਤ ਸੋ ਇਹ ਜਿਹੜਾ ਹੈਗਾ ਆ ਇੱਕ ਜਿਹੜਾ ਰਾਜ ਸੀਗਾ, ਮੰਨ ਲਓ ਇੱਕ ਜਗ੍ਹਾ ਦੇ ਉੱਤੇ ਕੋਈ ਡਿਪੂ ਵਾਲਾ ਨਹੀਂ ਵੀ ਚੰਗੀ ਸਰਵਿਸ ਦਿੰਦਾ ਸੀ, ਤਾਂ ਦੂਜਾ ਡਿਪੂ ਵਾਲਾ ਜਿਹੜਾ ਹੈਗਾ ਆ ਜੇ ਉਹ ਚੰਗੀ ਸਰਵਿਸ ਦਊਗਾ ਤਾਂ ਉਹ ਦੂਜੇ ਡਿਪੂ ਵਾਲੇ ਤੋਂ ਵੀ ਜਾ ਕੇ ਲੈ ਸਕਦਾ ਆ। ਸੋ ਇਸ ਕਰਕੇ ਇੱਕ ਕੰਪੀਟੀਸ਼ਨ ਵੀ ਹੋਊਗਾ ਇਹਦੇ ਨਾਲ, ਜਿੱਥੇ ਸਰਵਿਸ ਦੇ ਵਿੱਚ ਸੁਧਾਰ ਹੋਊਗਾ, ਡਿਪੂਆਂ ਦੀ ਸਰਵਿਸ ਦੇ ਵਿੱਚ ਸੁਧਾਰ ਹੋਊਗਾ, ਉੱਥੇ ਜਿਹੜਾ ਲਾਭਪਾਤਰੀ ਹੈ ਉਹਨੂੰ ਇਹ ਕਾਰਡ ਦੇ ਨਾਲ ਇੱਕ ਉਹਦੀ ਪਰਚੀ ਨਿਕਲੂਗੀ ਵੀ ਤੇਰਾ ਇੰਨੇ ਕਿਲੋ ਅਨਾਜ, ਇੰਨੇ ਮੈਂਬਰਾਂ ਦਾ ਅਨਾਜ ਜਿਹੜਾ ਹੈਗਾ ਤੈਨੂੰ ਮਿਲਣਾ ਆ, ਉਹਦੇ ਉੱਤੇ ਲਿਖਿਆ ਹੋਊਗਾ ਔਰ ਉਹਦੇ ਨਾਲ ਨਾਲ ਉਹਨੂੰ ਜਿੱਥੇ ਅਨਾਜ ਪੂਰਾ ਮਿਲੂਗਾ, ਉਹਦੇ ਨਾਲ ਉਹਦਾ ਸ਼ੋਸ਼ਣ ਨਹੀਂ ਹੋਊਗਾ। ਸੋ ਇਸ ਕਰਕੇ ਇਹਦੇ ਬਹੁਤ ਫਾਇਦੇ ਨੇ। ਇਸੇ ਕਾਰਡ ਦੇ ਆਧਾਰ ਦੇ ਉੱਤੇ ਜਿਹੜਾ ਹੈਗਾ ਆ, ਜੋ ਪੰਜਾਬ ਸਰਕਾਰ ਨੇ ਪੰਜ ਲੱਖ ਦੀ ਫ੍ਰੀ ਮੈਡੀਕਲ ਜਿਹੜੀ ਸਹਾਇਤਾ, ਇੰਸ਼ੋਰੈਂਸ ਕਵਰ ਦਿੱਤਾ ਆ, ਉਹ ਸਾਰੇ ਹੀ ਇਹਨਾਂ ਕਾਰਡ ਹੋਲਡਰਾਂ ਨੂੰ ਦਿੱਤਾ ਗਿਆ ਆ ਕਿ ਜਿਹੜਾ ਜਿਹਦੇ ਕੋਲ ਵੀ ਕਾਰਡ ਹੈਗਾ ਆ, ਉਹਦੀ ਜੇ ਕਿਤੇ ਪਰਮਾਤਮਾ ਨਾ ਕਰੇ ਕਿਸੇ ਦੀ ਨੂੰ ਬਿਮਾਰੀ ਵਾਸਤੇ ਕੋਈ ਲੋੜ ਪੈਂਦੀ ਹੈ ਤਾਂ ਉਹ ਪੰਜ ਲੱਖ ਤੱਕ ਦਾ ਜਿਹੜਾ ਹੈਗਾ ਆ ਉਹਦਾ ਇਲਾਜ ਫ੍ਰੀ ਹੋਊਗਾ। ਉਹ ਕਿ ਸਰਕਾਰੀ ਹਸਪੀਟਲ ਦੇ ਵਿੱਚ ਜਾ ਕੇ ਆਪਣਾ ਦਿਖਾ, ਦੂਜੇ ਕਾਰਡ ਜਿਹੜੇ ਹੈਗੇ ਨੇ ਉਹ ਬਣ ਹੀ ਰਹੇ ਨੇ, ਹੈਲਥ ਕਾਰਡ ਜਿਹੜੇ ਬਣ ਹੀ ਰਹੇ ਨੇ, ਉਹ ਇਸ ਕਾਰਡ ਦੇ ਬੇਸ ਤੇ ਬਣਨੇ ਨੇ ਵੀ ਜਿਹੜਾ ਜਿਹੜਾ ਮੈਂਬਰ ਹੈ ਇਸ ਕਾਰਡ ਦਾ। ਸੋ ਇਸ ਕਰਕੇ ਇਹਦੇ ਕਾਰਡ ਦੇ ਬਹੁਤ ਸਾਰੇ ਫਾਇਦੇ ਨੇ ਔਰ ਇਹਦੇ ਨਾਲ ਲੋਕਾਂ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਲੋਕਾਂ ਦਾ ਸ਼ੋਸ਼ਣ ਹੈ, ਪਲੱਸ ਜੇ ਕੋਈ ਵਿਅਕਤੀ ਕਿਸੇ ਜਗ੍ਹਾ ਦੇ ਉੱਤੇ ਟਰਾਂਸਫਰ ਹੋ ਕੇ ਚਲੇ ਜਾਂਦਾ ਤੇ ਉਹਦਾ ਜਿਹੜਾ ਹੱਕ
ਕਿਸਾਨਾਂ ਨਾਲ ਜੁੜੀ ਹੋਈ ਹੈ ਤੇ ਦੇਸ਼ ਦਾ ਕਿਸਾਨ ਅੱਜ ਸੜਕਾਂ ਤੇ ਰੁਲ ਰਿਹਾ ਤੇ।
ਦੀ ਹਿਸਟਰੀ ਦੇ ਵਿੱਚ ਇੱਕ ਬਹੁਤ ਘਟਨਾ ਆ ਔਰ ਇੱਕ ਬਹੁਤ ਮਾੜਾ ਟਾਈਮ ਹੈ ਜਦੋਂ ਦੇਸ਼ ਦੇ ਅੰਨਦਾਤਾ ਨੂੰ, ਸਾਡਾ ਦੇਸ਼ ਸੱਤਰ ਪਰਸੈਂਟ ਦੇਸ਼ ਪਿੰਡਾਂ 'ਚ ਦੇ ਅਨਾਜ ਦੇ ਭੰਡਾਰ ਭਰਦੇ ਨੇ ਔਰ ਦੇਸ਼ ਦੇ ਲੋਕਾਂ ਦਾ ਢਿੱਡ ਭਰਦੇ ਨੇ, ਔਰ ਉਸ ਮਿਹਨਤਕਸ਼ ਜਿਹੜਾ ਕਿਸਾਨ ਹੈ ਉਹਨੂੰ ਅੱਜ ਕੇਂਦਰ ਸਰਕਾਰ ਅੱਖੋਂ ਓਹਲੇ ਕਰਕੇ ਪੂੰਜੀਪਤੀਆਂ ਦੇ ਨਾਲ ਖੜੀ ਹੋ ਗਈ ਹੈ ਜਾ ਕੇ, ਕਾਰਪੋਰੇਟ ਹਾਊਸਾਂ ਨਾਲ ਖੜੀ ਹੋ ਗਈ ਹੈ ਜਾ ਕੇ, ਔਰ ਉਹਦੇ ਤੇ ਖਿਲਾਫ ਜਿਹੜੇ ਇਹ ਤਿੰਨ ਤਿੰਨ ਕਾਲੇ ਕਾਨੂੰਨ ਪਾਰਲੀਮੈਂਟ ਦੇ ਵਿੱਚੋਂ ਪਾਸ ਕੀਤੇ ਨੇ ਬੀਜੇਪੀ ਦੀ ਸਰਕਾਰ ਨੇ, ਉਹ ਕਾਲੇ ਤਿੰਨ ਕਾਨੂੰਨ ਜਿਹੜੇ ਨੇ ਅੱਜ ਉਹਦੇ ਲਈ ਫਾਂਸੀ ਦਾ ਫੰਦਾ ਬਣੇ ਹੋਏ ਨੇ। ਔਰ ਇਹਦੇ ਵਾਸਤੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਉੱਤਰਾਖੰਡ, ਹੋਰ ਪ੍ਰਦੇਸ਼ਾਂ ਤੋਂ ਅੱਜ ਦਿੱਲੀ ਦੇ ਬਾਰਡਰਾਂ ਦੇ ਉੱਤੇ ਜਾ ਕੇ ਬੈਠੇ ਹੋਏ ਨੇ। ਲਗਾਤਾਰ ਇੱਕ ਮਹੀਨੇ ਤੋਂ ਤਕਰੀਬਨ ਉਹ ਉੱਥੇ ਇੰਨੀ ਕੜਕਦੀ ਠੰਡ 'ਚ ਬੈਠੇ ਨੇ, ਪਰ ਸਾਡੇ ਪ੍ਰਧਾਨ ਮੰਤਰੀ ਤੇ ਸਾਡੀ ਬੀਜੇਪੀ ਦੀ ਸਰਕਾਰ ਨੂੰ ਮਤਲਬ ਕੋਈ ਨਾ ਤਾਂ ਉਹਨਾਂ ਦੇ ਅੰਦਰ ਦਇਆ ਆ, ਨਾ ਉਹਨਾਂ ਦੇ ਅੰਦਰ ਕਿਸੇ ਤਰ੍ਹਾਂ ਦਾ ਤਰਸ ਹੈ, ਨਾ ਹੀ ਉਹਨਾਂ ਦੇ ਅੰਦਰ ਕੋਈ ਜਿਹੜੀ ਹੈਗੀ ਹੈ ਕੋਈ ਸੰਵਿਧਾਨਕ ਕਦਰਾਂ ਕੀਮਤਾਂ ਦੀ ਕਦਰ ਕੋਈ ਹੈ ਕਿ ਅਸੀਂ ਇਸ ਜਿੱਦ ਤੇ ਅੜ ਕੇ ਕਿ ਨਹੀਂ ਕਾਨੂੰਨ ਬਣਾ ਤੇ ਪੂੰਜੀਪਤੀਆਂ ਦੇ ਹੱਕ ਦੇ ਵਿੱਚ, ਤੇ ਅੱਜ ਉਹਨਾਂ ਪੂੰਜੀਪਤੀਆਂ ਨੂੰ ਫਾਇਦਾ ਦੇਣ ਵਾਸਤੇ ਉਹਨਾਂ ਕਾਨੂੰਨਾਂ ਤੇ ਅੜੇ ਹੋਏ ਨੇ। ਪਰ ਲੋਕ ਜਿਹੜੇ ਨੇ, ਜਦੋਂ ਜਨ ਅੰਦੋਲਨ ਬਣ ਜਾਂਦਾ ਔਰ ਜਦੋਂ ਲੋਕ ਤੁਰ ਪੈਂਦੇ ਨੇ ਤਾਂ ਫੇਰ ਵੱਡੀਆਂ ਵੱਡੀਆਂ ਸਰਕਾਰਾਂ ਦੇ ਤਖਤ ਹਿੱਲ ਗਏ ਨੇ, ਵੱਡੀਆਂ ਵੱਡੀਆਂ ਸਰਕਾਰਾਂ ਦੇ ਤਖਤ ਉਲਟ ਗਏ ਨੇ। ਔਰ ਇਸ ਮੈਂ ਸਮਝਦਾ ਕਿ ਇਹ ਜੋ ਸੰਵਿਧਾਨਕ ਕਦਰਾਂ ਕੀਮਤਾਂ ਦਾ ਜਿਹੜਾ ਘਾਣ ਹੋ ਰਿਹਾ ਸੀ ਬੀਜੇਪੀ ਦੀ ਸਰਕਾਰ ਵੱਲੋਂ, ਇਹ ਦੂਸਰੀ ਵਾਰ ਬਣੀ ਸਰਕਾਰ ਵੱਲੋਂ, ਚਾਹੇ ਉਹ ਈਡੀ ਦਾ ਪ੍ਰਯੋਗ ਕਰਕੇ, ਚਾਹੇ ਉਹ ਇਨਕਮ ਟੈਕਸ ਦਾ ਪ੍ਰਯੋਗ ਕਰਕੇ, ਚਾਹੇ ਉਹ ਸੀਬੀਆਈ ਦਾ ਪ੍ਰਯੋਗ ਕਰਕੇ, ਚਾਹੇ ਉਹ ਕਿਸੇ ਉਹ ਜੁਡੀਸ਼ਰੀ ਦਾ ਪ੍ਰਯੋਗ ਕਰਕੇ, ਅੱਜ ਸਾਰੀਆਂ ਇੰਸਟੀਟਿਊਸ਼ਨਸ ਨੂੰ ਆਪਣੇ ਸਿਆਸੀ ਹਿੱਤਾਂ ਵਾਸਤੇ ਵਰਤ ਕੇ ਇਹਨਾਂ ਨੇ ਜੋ ਇਹ ਕੰਮ ਸ਼ੁਰੂ ਕੀਤਾ ਹੋਇਆ ਸੀਗਾ, ਇਹਦੇ ਨਾਲ ਮੈਂ ਸਮਝਦਾ ਹਾਂ ਕਿ ਇਹ ਬਹੁਤ ਵੱਡਾ ਇਹਨਾਂ ਨੇ ਇੱਕ ਗਲਤ ਕੰਮ ਕੀਤਾ ਸੀ ਔਰ ਉਹਦਾ ਇੱਕ ਖਮਿਆਜਾ ਜਿਹੜਾ ਵੱਖਰੇ ਵੱਖਰੇ ਵਰਗਾਂ ਦੇ ਉੱਤੇ, ਲੇਬਰ ਕਲਾਸ ਦੇ ਉੱਤੇ ਵੀ ਇਹਦਾ ਅਸਰ ਪਿਆ ਸੀਗਾ। ਦੁਕਾਨਦਾਰ ਦਾ ਜੀਐਸਟੀ ਦੇ ਨਾਲ, ਨੋਟਬੰਦੀ ਦੇ ਨਾਲ ਸਾਡਾ ਹਿੰਦੁਸਤਾਨ ਹੀ ਬੈਠ ਦੀ ਇਕਨੋਮੀ ਬੈਠ ਗਈ ਸੀ। ਇਹ ਸਾਰਾ ਕੁਝ ਇਕੱਠਾ ਹੋ ਕੇ ਅੱਜ ਸਰਕਾਰ ਦੇ ਦਰਵਾਜ਼ੇ ਦੇ ਉੱਤੇ ਲੋਕ ਬੈਠੇ ਨੇ ਆਪਣੇ ਹੱਕ ਦੀ ਆਵਾਜ਼ ਨੂੰ ਲੈ ਕੇ ਔਰ ਆਪਣੇ ਸੰਵਿਧਾਨ ਦੀ ਜਿਹੜੀ ਪ੍ਰਕਿਰਿਆ ਆ ਉਹਨੂੰ ਬਚਾਉਣ ਦੇ ਲਈ, ਸੰਵਿਧਾਨ ਨੂੰ ਬਚਾਉਣ ਦੇ ਲਈ, ਕਿਸਾਨੀ ਹੱਕਾਂ ਦੇ ਲਈ। ਅੱਜ ਇਹ ਸਰਕਾਰ ਨੂੰ ਨਾ ਅੱਜ ਇਹ ਸਰਕਾਰ ਨੂੰ ਇਹਨਾਂ ਦੇ ਉੱਤੇ ਵਿਚਾਰ ਕਰਕੇ ਅੱਜ ਸਰਕਾਰ ਨੂੰ ਫੈਸਲਾ ਇਹਨਾਂ ਦੇ ਹੱਕ 'ਚ ਲੈਣਾ ਪਊਗਾ, ਨਹੀਂ ਤਾਂ ਇਹਦੇ ਬਹੁਤ ਗੰਭੀਰ ਸਿੱਟੇ ਜਿਹੜੇ ਹੈਗੇ ਨੇ ਮੋਦੀ ਸਰਕਾਰ ਨੂੰ ਭੁਗਤਣੇ ਪੈਣਗੇ।